ਅਸੀਂ ਪੂਰਾ ਯਤਨ ਕਰਾਂਗੇ ਕਿ ਹਰ ਇੱਕ ਨੂੰ sikh Itehas ਨਾਲ ਜੋੜਨ ਦਾ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਇਸ ਉਪਰਾਲੇ ਦਾ ਸਾਥ ਦਿਓ। ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀਆਂ ਸੱਚਿਤਰ ਜੀਵਨ ਸਾਖੀਆਂ। ਸਾਖੀ ਸੋਲ੍ਹਵੀਂ ਹਸਨ ਖਾਂ। ਲੱਲਾ ਬੇਗ ਦਾ ਜਾਸੂਸ ਹਸਨ ਖਾਂ ਬਚ ਗਿਆ। ਹਸਨ ਖਾਂ ਜਹਾਂਗੀਰ ਦਾ ਜਾਸੂਸ ਬਣ ਕੇ ਸਿੱਖਾਂ ਵਿੱਚ ਰਿਹਾ ਸੀ ਅਤੇ ਸਿੱਖਾਂ ਦੇ ਕਾਰ ਵਿਹਾਰ ਨੂੰ ਵੇਖ ਕੇ ਉਹ ਵੀ ਗੁਰੂ ਦਾ ਸਿੱਖ ਹੀ ਬਣ ਗਿਆ ਸੀ। ਬਾਦਸ਼ਾਹ ਸ਼ਾਹਜਹਾਨ ਦਾ ਗੁੱਸਾ ਠੰਡਾ ਕਰਨ ਵਾਸਤੇ ਉਹ ਬਚੀ ਖੁਚੀ ਫੌਜ ਨੂੰ ਇਕੱਠਿਆਂ ਕਰਕੇ ਲਾਹੌਰ ਲੈ ਗਿਆ। ਬਾਦਸ਼ਾਹ ਉਸ ਸਮੇਂ ਲਾਹੌਰ ਆਇਆ ਹੋਇਆ ਸੀ। ਗੁਰੂ ਜੀ ਦੀ ਇਸ ਲੜਾਈ ਵਿੱਚ ਜਿੱਤ ਉੱਤੇ ਵਜ਼ੀਰ ਖਾਂ ਵੀ ਬਹੁਤ ਖੁਸ਼ ਸੀ। ਉਹ ਬਾਦਸ਼ਾਹ ਪਾਸ ਪੁੱਜਾ ਅਤੇ ਕਹਿਣ ਲੱਗਾ, ਲੱਲਾ ਬੇਗ ਜਿਹੜਾ ਦੇ ਘੋੜੇ ਵਾਪਸ ਲੈਣ ਗਿਆ ਸੀ ਉਸ ਦਾ ਪਤਾ ਨਹੀਂ ਲੱਗਾ ਵਾਪਸ ਆਇਆ ਹੈ ਕਿ ਨਹੀਂ। ਉਸੇ ਸਮੇਂ ਸਲਾਬਤ ਖਾਂ ਡਿਉੜੀ ਬਰਦਾਰ ਨੇ ਅਰਜ਼ ਕੀਤੀ, ਜਨਾਬ, ਲੜਾਈ ਦੇ ਮੈਦਾਨ ਵਿੱਚੋਂ ਹਸਨ ਖਾਂ ਆਇਆ ਹੈ, ਉਸ ਨੂੰ ਬੁਲਾ ਕੇ ਪੁੱਛ ਲਵੇ। ਹਸਨ ਖਾਂ ਨੂੰ ਉਸੇ ਵੇਲੇ ਦਰਬਾਰ ਵਿੱਚ ਬੁਲਾਇਆ ਗਿਆ। ਹਸਨ ਖਾਂ ਨੇ ਆ ਕੇ ਬਾਦਸ਼ਾਹ ਨੂੰ ਸੱਤ ਸਲਾਮਾਂ ਕੀਤੀਆਂ। ਬਾਦਸ਼ਾਹ ਨੇ ਪੁੱਛਿਆ ਕਿ ਲੱਲਾ ਬੇਗ ਦਾ ਕੀ ਬਣਿਆ ਹੈ? ਹਸਨ ਖਾਂ ਕਹਿਣ ਲੱਗਾ, ਬਾਦਸ਼ਾਹ ਹਜ਼ੂਰ, ਜੇ ਜਾਨ ਬਖਸ਼ੀ ਹੋਵੇ ਤਾਂ ਸਾਰੇ ਹਾਲਾਤ ਸੁਣਾ ਦਿੰਦਾ ਹਾਂ। ਬਾਦਸ਼ਾਹ ਨੇ ਕਿਹਾ, ਠੀਕ ਹੈ, ਤੇਰੇ ਸਾਰੇ ਕਸੂਰ ਮੁਆਫ, ਤੂੰ ਸੱਚੋ ਸੱਚ ਸਾਰੀ ਗੱਲ ਦੱਸ। ਹਸਨ ਖਾਂ ਕਹਿਣ ਲੱਗਾ, ਲੱਲਾ ਬੇਗ ਅਤੇ ਕਮਰ ਬੇਗ ਬਹੁਤ ਜਲਦੀ ਉਸ ਅਸਥਾਨ ਤੇ ਪਹੁੰਚ ਗਏ ਜਿੱਥੇ ਗੁਰੂ ਟਿਕਿਆ ਹੋਇਆ ਸੀ। ਪਰ ਉਹ ਇਲਾਕਾ ਸਾਰਾ ਜੰਗਲ ਹੀ ਜੰਗਲ ਸੀ। ਪਹਿਲਾਂ ਬੰਦੋਬਸਤ ਨਾ ਕਰਨ ਕਰਕੇ ਪਾਣੀ ਪੀਣ ਨੂੰ ਨਾ ਮਿਲਿਆ ਤੇ ਖਾਰੇ ਖੂਹਾਂ ਦਾ ਪਾਣੀ ਪੀ ਕੇ ਸਾਰੇ ਜਵਾਨ ਅਤੇ ਘੋੜੇ ਬਿਮਾਰ ਹੋ ਗਏ। ਉੱਥੇ ਕੇਵਲ ਜੰਗਲੀ ਲੋਕ ਹੀ ਨਜ਼ਰ ਆਉਂਦੇ ਸਨ, ਪਿੰਡ ਨੇੜੇ ਤੇੜੇ ਕਿਤੇ ਵੀ ਨਹੀਂ ਸੀ। ਉੱਥੇ ਇੱਕ ਪਾਣੀ ਦੀ ਢਾਬ ਸੀ ਜਿਸ ਨੂੰ ਗੁਰੂ ਨੇ ਪਹਿਲਾਂ ਆਪਣੇ ਕਬਜ਼ੇ ਵਿੱਚ ਕੀਤਾ ਹੋਇਆ ਸੀ। ਅਸੀਂ ਲੱਲਾ ਬੇਗ ਨੂੰ ਬਹੁਤ ਮਿੰਨਤ ਤਰਲੇ ਕੀਤੇ ਕਿ ਅੱਗੇ ਨਾ ਜਾਓ, ਪਰ ਉਸ ਸਾਡੀ ਇੱਕ ਨਾ ਮੰਨੀ, ਜੰਗਲੀ ਕੰਡਿਆਲੀਆਂ ਝਾੜੀਆਂ ਵਿੱਚ ਫੌਜ ਨੂੰ ਜਾ ਖੜਾ ਕੀਤਾ। ਜਾਂਦਿਆਂ ਹੀ ਲੜਾਈ ਛੇੜ ਦਿੱਤੀ ਤੇ ਸਿੱਖਾਂ ਦੇ ਗਲ ਜਾ ਪਿਆ। ਫੇਰ ਤਾਂ ਉਹਨਾਂ ਉਹ ਹੱਥ ਵਿਖਾਏ ਕਿ ਸ਼ਾਹੀ ਫੌਜ ਬੌਂਦਲ ਗਈ। ਮਸ਼ਾਲਾਂ ਜਗਾ ਕੇ ਫਿਰ ਹਮਲਾ ਕੀਤਾ, ਪਰ ਐਸੀ ਠੰਡੀ ਹਵਾ ਵਗੀ ਕਿ ਮਸ਼ਾਲਾਂ ਬੁਝ ਗਈਆਂ ਅਤੇ ਠੰਡੀ ਸੀਤ ਨੇ ਸ਼ਾਹੀ ਫੌਜ ਨੂੰ ਸੁੰਨ ਕਰਕੇ ਰੱਖ ਦਿੱਤਾ।
ਹੱਥ ਪੈਰ ਸੁੰਨ ਹੋ ਗਏ ਅਤੇ ਬੰਦੂਕਾਂ ਤਲਵਾਰਾਂ ਸਿਪਾਹੀਆਂ ਦੇ ਹੱਥਾਂ ਵਿੱਚੋਂ ਡਿੱਗ ਪਈਆਂ। ਸਾਰੀ ਫੌਜ ਬੇਹੋਸ਼ ਹੋ ਕੇ ਡਿੱਗ ਪਈ। ਜੇ ਸਿੱਖ ਚਾਹੁੰਦੇ ਤਾਂ ਸਾਰੀ ਫੌਜ ਨੂੰ ਰਾਤੋਂ ਰਾਤ ਮਾਰ ਸਕਦੇ ਸਨ, ਪਰ ਉਹਨਾਂ ਦੇ ਗੁਰੂ ਦਾ ਹੁਕਮ ਹੈ ਕਿ ਜਿਹੜਾ ਵਾਰ ਕਰੇ ਉਸ ਨੂੰ ਹੀ ਮਾਰਨਾ ਹੈ, ਦੂਸਰੇ ਨੂੰ ਨਹੀਂ ਛੇੜਨਾ। ਰਾਤੋਂ ਰਾਤ ਦੋ ਹਿੱਸੇ ਫੌਜ ਮਰ ਗਈ ਅਤੇ ਇੱਕ ਹਿੱਸਾ ਹੀ ਬਾਕੀ ਰਹੀ। ਅਗਲੇ ਦਿਨ ਲੱਲਾ ਬੇਗ ਅਤੇ ਕਮਰ ਬੇਗ ਮਰੀ ਹੋਈ ਫੌਜ ਨੂੰ ਵੇਖ ਕੇ ਬੜਾ ਰੋਏ, ਪਰ ਹੁਣ ਪੇਸ਼ਗੀ ਜਾਂਦੀ ਸੀ। ਫਿਰ ਵੀ ਉਹਨਾਂ ਆਪਣੀ ਆਕੜ ਨਾ ਛੱਡੀ। ਅਸੀਂ ਬਹੁਤ ਮਨਾਇਆ ਕਿ ਗੁਰੂ ਜੀ ਆਪ ਕਦੀ ਹਮਲਾ ਨਹੀਂ ਕਰਦੇ, ਫੌਜਾਂ ਨੂੰ ਠੀਕ ਹੋ ਲੈਣ ਦੇਵੋ ਫਿਰ ਲੜਾਂਗੇ, ਪਰ ਉਹ ਕਿਸੇ ਦੀ ਗੱਲ ਸੁਣਦੇ ਹੀ ਨਹੀਂ ਸੀ। ਉਹਨਾਂ ਸਾਰਿਆਂ ਨੂੰ ਸ਼ਰਾਬ ਪਿਆ ਕੇ ਸਿੱਖਾਂ ਉੱਤੇ ਚੜ੍ਹਾ ਦਿੱਤਾ। ਪਤਾ ਨਹੀਂ ਸਿੱਖ ਏਡੀ ਭਾਰੀ ਗਿਣਤੀ ਵਿੱਚ ਕਿੱਥੋਂ ਆ ਨਿਕਲੇ। ਬੜੇ ਘਮਸਾਨ ਦੀ ਜੰਗ ਹੋਈ। ਲੱਲਾ ਬੇਗ ਅਤੇ ਕਾਬਲੀ ਬੇਗ ਨੂੰ ਤਾਂ ਗੁਰੂ ਜੀ ਨੇ ਮਾਰ ਦਿੱਤਾ ਅਤੇ ਬਾਕੀ ਹਾਕਮ ਅਤੇ ਫੌਜ ਸਿੱਖਾਂ ਹੱਥੋਂ ਮਾਰੀ ਗਈ। ਜਦ ਫੌਜ ਨੇ ਵੇਖਿਆ ਕਿ ਉਸਦੇ ਸਾਰੇ ਅਫਸਰ ਮਾਰੇ ਗਏ ਹਨ ਤਾਂ ਸਾਰੇ ਭੱਜ ਉੱਠੇ। ਸਿੱਖਾਂ ਤਾਂ ਉਹਨਾਂ ਦਾ ਪਿੱਛਾ ਨਾ ਕੀਤਾ, ਪਰ ਜਾਂਗਲੀਆਂ ਨੇ ਵੰਡੀਆਂ ਪਾ ਲਈਆਂ ਅਤੇ ਮਾਰ ਕੁਟਾਈ ਕਰਕੇ ਹਥਿਆਰ, ਘੋੜੇ ਅਤੇ ਕੱਪੜੇ ਖੋਹ ਲਏ। ਦੋ ਹਜ਼ਾਰ ਨੂੰ ਤਾਂ ਬਚਾ ਕੇ ਮੈਂ ਲੈ ਆਇਆ ਹਾਂ, ਬਾਕੀ ਜ਼ਖਮੀਆਂ ਅਤੇ ਅਧਮੋਇਆਂ ਨੂੰ ਇਲਾਜ ਲਈ ਗੁਰੂ ਦੇ ਸਿੱਖ ਚੁੱਕ ਕੇ ਲੈ ਗਏ ਹਨ। ਰਾਜ਼ੀ ਹੋ ਕੇ ਉਹ ਵੀ ਆ ਜਾਣਗੇ। ਅਠਾਰਾਂ ਹਜ਼ਾਰ ਫੌਜ ਲੱਲਾ ਬੇਗ ਦੀ ਬੇਅਕਲੀ ਨਾਲ ਮਾਰੀ ਗਈ। ਭਾਵੇਂ ਹੁਣ ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਆਪਣੀ ਬੇਅਕਲੀ ਨਾਲ ਮਾਰੇ ਗਏ, ਪਰ ਮੈਨੂੰ ਪਤਾ ਹੈ ਕਿ ਗੁਰੂ ਉੱਤੇ ਭਾਵੇਂ ਇਸ ਤੋਂ ਦਸ ਗੁਣਾ ਫੌਜ ਚੜ੍ਹਾਈ ਜਾਵੇ, ਉਹ ਜਿੱਤ ਕੇ ਨਹੀਂ ਆ ਸਕਦੀ। ਗੁਰੂ ਖੁਦਾ ਦਾ ਨੂਰ ਹਨ, ਜੇ ਉਹ ਚਾਹੁੰਦੇ ਤਾਂ ਸਾਰੀ ਦੁਨੀਆ ਨੂੰ ਜਿੱਤ ਸਕਦੇ ਹਨ, ਪਰ ਉਹ ਹਕੂਮਤ ਅਤੇ ਦੌਲਤ ਨੂੰ ਤੁੱਛ ਸਮਝਦੇ ਹਨ। ਇਹ ਸਾਰਾ ਹਾਲ ਸੁਣ ਕੇ ਬਾਦਸ਼ਾਹ ਬਹੁਤ ਖੁਸ਼ ਹੋਇਆ ਤੇ ਵਜ਼ੀਰ ਖਾਨ ਦੀ ਫਰਮਾਇਸ਼ ਉਤੇ ਉਸ ਹਸਨ ਖਾਨ ਨੂੰ ਕਾਬਲ ਦਾ ਸੂਬੇਦਾਰ ਬਣਾ ਦਿੱਤਾ। ਹਸਨ ਖਾਨ ਨੇ ਸੂਬੇਦਾਰ ਬਣ ਕੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਉਹ ਮੇਵਿਆਂ ਦੀ ਊਠ, ਤੁੱਸੇ, ਪਸ਼ਮੀਨੇ ਅਤੇ ਹੋਰ ਕੱਪੜੇ ਗੁਰੂ ਜੀ ਨੂੰ ਭੇਜਦਾ ਰਿਹਾ।
ਦਾਸ ਵੱਲੋਂ ਹੋਈ ਭੁੱਲ ਚੁੱਕ ਮਾਫ ਕਰਨੀ ਜੀ। ਨੋਟ: ਜੇਕਰ ਤੁਹਾਨੂੰ ਇਹ ਵੀਡੀਓ ਚੰਗੇ ਲੱਗੀ ਤਾਂ ਲਾਈਕ ਤੇ ਕਮੈਂਟ ਕਰਨਾ ਜੀ। ਇਸ ਵੀਡੀਓ ਨੂੰ ਗੁਰਮਤਿ ਪ੍ਰਚਾਰ ਪ੍ਰਸਾਰ ਹਿੱਤ ਆਪਣੇ WhatsApp ਗਰੁੱਪਾਂ, ਸਾਕ ਸੰਬੰਧੀਆਂ ਅਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਨ ਦੀ ਕਿਰਪਾਲਤਾ ਕਰਨੀ ਜੀ। ਰੋਜ਼ਾਨਾ sikh Itehas ਦੀਆਂ ਵੀਡੀਓ ਦੇਖਣ ਲਈ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਘੰਟੀ ਘੰਟੀ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਜੀ। ਤਾਰਾ ਚਿੰਨ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।